ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel dairy farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਲਗਭਗ ਤੁਹਾਨੂੰ ਅੱਠ ਨਗ ਗਾਵਾਂ ਦੇ ਕੈਮਰੇ ਅੱਗੇ ਕਰਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਵੀ ਤੋਂ ਲੈ ਕੇ ਦਿੰਦੇ ਆ। ਐਚ ਐਫ, ਜਰਸੀ, ਐਰਸ਼ਰ, ਹਰ ਇੱਕ ਪ੍ਰਕਾਰ ਦੀ ਵੀਰਾਂ ਕੋਲੇ ਬੈੜ ਵਿਕਰੀ ਲਈ ਹਾਜ਼ਰ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਅੱਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਤੇ ਅੱਜ ਕਿੰਨੇ ਗਾਵਾਂ ਵਿਕਰੀ ਵਾਲੇ ਹਾਜ਼ਰ?
ਅੱਜ ਆਪਣੇ ਕੋਲ ਸੱਤ ਗਾਵਾਂ ਨੇ ਸੇਲ ਦੀ, ਉਹਨਾਂ ਦੇ ਵਿੱਚ ਤਿੰਨ ਗਾਵਾਂ ਸੂਈਆਂ ਵੀਆਂ ਨਹੀਂ ਹੈ, ਦੋ ਮਗਰ ਬੱਸੀਆਂ ਨੇ, ਇੱਕ ਮਗਰ ਬੱਸਾ ਗਾ।
ਠੀਕ ਹੈ, ਠੀਕ ਹੈ। ਹੁਣ ਜਿਵੇਂ ਮੌਸਮ ਗਰਮੀ ਦਾ ਆ ਗਿਆ, ਉਸ ਅਕੋਰਡਿੰਗ ਬੜਾ ਮਿਲਿਆ ਕਰਨਗੀਆਂ।
ਹਾਂ, ਉਸ ਅਕੋਰਡਿੰਗ ਹੀ ਮਿਲਣਗੀਆਂ। ਜ਼ਿਆਦਾ ਤਾਂ ਆਪਣੇ ਕੋਲ ਬਰੀਡ ਵਾਲੀ ਰਹਿਣੀਆਂ ਨਹੀਂ ਹੈ ਲਗਭਗ, ਵੀ ਕ੍ਰਾਸ ਪਣ ਵੀ ਆਪਣੇ ਕੋਲ ਆ ਜਾਇਆ ਕਰੂਗਾ।
ਠੀਕ ਹੈ ਜੀ। ਇਹ ਨਹੀਂ ਗੱਲ ਵੀ ਗਰਮੀ ਹੈਗੀ ਤਾਂ ਆਪਾਂ ਕੰਮ ਘੱਟ ਜੂ ਛੱਡਦਾ।
ਆਪਾਂ ਬਰੀਡ ਦੇ ਵੀ ਛੱਡ ਦੇਣਾ, ਬਰੀਡ ਦਾ ਆਪਣਾ ਉਹੀ ਰਹਿਣਾ ਕੰਮ।
ਠੀਕ ਹੈ, ਵੀ ਬਾਰਾਂ ਮਹੀਨੇ ਤੀਹ ਦਿਨ ਪੱਕਾ ਹੀ ਕੰਮ ਆਪਣਾ, ਜਦ ਮਰਜ਼ੀ ਵੀਰ ਆਵੇ ਗਾਵਾਂ ਹਾਜ਼ਰ ਮਿਲਣਗੀਆਂ
ਕੁਦਰਤੀ ਹੈ ਸਬੱਬੀ ਹੋ। ਹਾਂ, ਹਾਜ਼ਰ ਮਿਲਣੀ ਹੈ। ਇਹ ਕੁਦਰਤੀ ਸਬੱਬੀ ਆਪਣੇ ਕੋਲ ਇਕੱਠੀਆਂ ਹੋ ਗਈਆਂ ਜਰਸੀਆਂ।
ਜੀ।
ਤੇ ਐ ਮੰਨ ਕੇ ਚੱਲ ਵੀ ਨਹੀਂ ਤਾਂ ਤੈਨੂੰ ਪਤਾ ਆਪਣੇ ਕੋਲ ਜਿੰਨੀ ਵੀ ਆਪਣੇ ਕੋਲੇ ਵੀਡੀਓ ਪਈਆਂ ਨਹੀਂ ਆ ਚੈਨਲ ਤੇ, ਜ਼ਿਆਦਾਤਰ ਐਚ ਐਫ ਦੀਆਂ ਹੀ ਆਈਆਂ ਨੇ ਆਪਣੇ ਕੋਲ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਦੇਖ ਰਹੇ ਹਾਂ, ਕਿਹੜਾ ਸੂਆ ਵੀਰ ਸੂ ਰਹੀ ਹੈ
ਇਹ ਮੇਰੇ ਪਹਿਲਣ ਹੈਗੀ, ਫਸਟ ਟਾਈਮਰ ਵੱਸੀ ਹੈਗੀ, ਫੁੱਲ ਰਿਕਾਰਡ ਦੀ ਹੈਗੀ ਤੇ ਸਾਰੇ ਏ ਟੂ ਜ਼ੈਡ ਰਿਕਾਰਡ ਮਿਲ ਜੂ ਇਹਦਾ।
ਜੀ? ਠੀਕ ਹੈ।
ਅੱਜ ਦੇ ਚੌਦਾਂ ਦਿਨ ਪੈਂਡਿੰਗ ਪੈਣਗੇ ਤੇ ਐ ਮੰਨ ਕੇ ਚੱਲ ਵੀ ਪਹਿਲਣ ਸੂਆ ਜੀ।
ਅੱਛਾ, ਪਹਿਲਣ ਮੂੰਹੋਂ ਦੋ ਦੰਦ, ਅੱਛਾ ਚਾਰ ਦੰਦ, ਤੇ ਬਾਡੀ weight ਵਗੈਰਾ ਸਟਰਕਚਰ ਵਗੈਰਾ ਬਹੁਤ ਵਧੀਆ ਹਨਾ।
ਮੂੰਹ ਚਾਰ ਦੰਦ ਜੀ, ਚੌਗੀ ਵੱਸੀ। ਹਾਂ,
ਰੇਟ ਵਗੈਰਾ ਕੀ ਰਹਿਣਗੇ ਇਹਨਾਂ ਦੇ?
ਰੇਟ ਬਾਈ ਆਪਾਂ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਵੱਸੀ ਦਵਾਂਗੇ ਆਪਾਂ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂ, ਮੌਕੇ ਤੇ ਮਾਨ ਤਾਨ ਕਰ ਲਾਂਗੇ।
ਸੀਮਨ ਰਿਕਾਰਡ ਪਤਾ ਜਾਂ ਨਹੀਂ?
ਸਾਰਾ ਸਾਰਾ ਤੁਸੀਂ ਏ ਟੂ ਜ਼ੈਡ ਰਿਕਾਰਡ ਵਾਲਾ ਹੈਗਾ ਵੀਰੇ, ਆਗਾ ਫੋਨ ਤੇ ਵੀ ਗੱਲ ਕਰਾ ਦਾਂਗੇ ਆਪਾਂ ਜੀ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਟੋਆ ਵਗੈਰਾ ਤੇ ਸ਼ਾਈਨਿੰਗ ਸੋਨਿੰਗ ਵੱਛੀ ਦੇ ਉੱਪਰ ਬਹੁਤ ਆ। ਸੋ ਫੁੱਲ ਬਰੀਡ ਦੇ ਵਿੱਚ ਆ। ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪ ਆ, ਸਾਰਾ ਬਾਇਓਡਾਟਾ ਵੀਰ ਤੁਹਾਨੂੰ ਲੈ ਕੇ ਦਊਗਾ। ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਇੱਕ ਲੱਖ ਪੈਂਤੀ ਹਜ਼ਾਰ, ਸੌਰੀ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਚ ਮੌਕੇ ਤੇ ਮਾਣ ਸਨਮਾਨ ਤੁਹਾਡਾ ਹੋ ਜਾਊਗਾ।
ਪੱਚੀ ਹਜ਼ਾਰ
ਹਫ਼ਤਾ ਖੰਡ ਬਾਕੀ ਆ। ਪਹਿਲੇ ਸੂਏ ਦੁੱਧ ਦੀ ਗੱਲ ਕਰੀਏ, ਹਾਈਐਸਟ ਕਿੰਨਾ ਕੁ ਪੀਕ ਪਾ ਦੂਗੀ ਜੀ?
ਬਾਈ ਐ ਮੰਨ ਕੇ ਚੱਲ ਵੀ ਜਿੱਦਾਂ ਦੀ ਬਰੀਡ ਆਈ ਇਹਦੇ ਚੋਂ ਪੱਚੀ ਕਿਲੋ ਦਾ ਨਾਰਮਲੀ ਬੱਸੀ ਨੂੰ ਦੁੱਧ ਦੇਣ ਦਾ ਹੈਗਾ ਗਾ ਤਾਂ।
ਜੀ ਠੀਕ ਹੈ। ਕਹਿੰਦਾ ਆਪਾਂ ਪੱਚੀ ਕਿਲੋ ਦੁੱਧ ਮੰਨ ਕੇ,
ਬਾਕੀ ਐ ਬਾਈ ਦੁੱਧ ਦੀ ਅਲੱਗ ਗੱਲ ਆ, ਬਾਕੀ ਬਰੀਡ ਵਾਲੇ ਬੱਚੇ ਤਾਂ ਜਿੱਦਾਂ ਦੇ ਮਰਜ਼ੀ ਲੈ ਲਈ ਬਰੀਡਿੰਗ ਵਾਸਤੇ ਦਾ।
ਠੀਕ ਹੈ। ਕਹਿੰਦਾ ਵਾ ਇੱਕ ਵਾਰ ਜਿਹਦੇ ਘਰੇ ਚੱਲੀ ਗਈ, ਅੱਗੇ ਉਹਦੀ ਮੰਨ ਕੇ ਚਲੋ ਫਾਰਮ ਦੀ ਨੀਂਹ ਰਖਾ ਸਕਦੀ ਆ ਵੀਰ, ਸ਼ੌਂਕ ਨਾਲ ਸਾਂਭੂਗਾ, ਕਿਉਂਕਿ ਇਦਾਂ ਦੇ ਬਹਿੜਾ ਦੋ ਤਿੰਨ ਬੱਚੀਆਂ ਪਾਤੀਆਂ ਕਿ ਫਾਰਮ ਮਿੰਨੀ ਫਾਰਮ ਆਪ ਹੀ ਤਿਆਰ ਹੋ ਜਾਣਾ, ਕਿਉਂਕਿ ਵੱਛੀ ਦੇ ਵਿੱਚ ਬਰੀਡ ਜ਼ਿਆਦਾ ਚੰਗੀ ਆ।
ਹਾਂ ਬਾਈ, ਸਮੀ ਪਲੀ ਹੈ, ਕਿਸੇ ਪਾਸਿਓਂ ਹੱਥ ਧਰਾਣੀ ਜੀ।
ਬਾਕੀ ਰੇਟ ਵੀ ਇੱਕ ਪੱਚੀ ਆ, ਇਹ ਮੁੱਲ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ।
ਮਾਂ ਤਾਂ ਆਏ ਬੰਦਿਆ ਕਰ ਲਾਂਗੇ।
ਠੀਕ ਆ। ਫਿਟਿੰਗ ਵਾਲਾ ਲੇਵਾਗਾ, ਸੂਣ ਚ ਹਫਤਾ ਬਾਕੀ ਆ। ਦੋ ਨੰਬਰ ਜਿਹੜੀ ਵਹਿੜ ਦੇਖ ਰਹੇ ਆ ਆਪਾਂ, ਇਹ ਕਿਹੜਾ ਸੂਆ ਜੀ?
ਦੂਜਾ ਸੂਆ ਸੂੰਦੀ ਆ ਬਾਈ ਇਹ, ਤੇ ਪਲੂਨ ਇਹਨੇ ਤੇਈ ਚੌਵੀ ਕਿਲੋ ਦੁੱਧ ਪਾਇਆ ਹੈਗਾ ਮਾਲਕ ਦੱਸਣ ਅਨੁਸਾਰ।
ਜੀ ਜੀ
ਐ ਐ ਮੰਨ ਕੇ ਚੱਲ ਵੀ ਸਤਾਈ ਅਠਾਈ ਕਿਲੋ ਪੱਚੀ ਤੋਂ ਬਾਹਰ ਵਾਰੀ ਦੁੱਧ ਖੁੱਲਾ ਪਾਊਗੀ।
ਕਹਿੰਦੇ ਆਪਾਂ ਦੁੱਧ ਪੱਚੀ ਕਿਲੋ। ਤੇ ਬਾਕੀ ਗੱਲ ਕਰੀਏ ਕੱਦ ਕੁੱਦ ਵਾਲੇ ਪਾਸੋਂ ਨਹੀਂ ਕੋਈ ਵੀਰ ਮੰਨ ਕੇ ਚਲੋ ਮੰਨੂਗਾ ਵੀ ਛੋਟੀ ਆ ਕਿਸੇ ਪਾਸੋਂ, ਹਨਾ?
ਹਾਂ, ਸਮੀਆਂ ਪਲੀਆਂ ਨਹੀਂ ਆ ਤੇ ਕੋਈ ਐ ਨਹੀਂ ਕੋਈ ਕੋਈ ਲਾਮੀ ਲਿੱਸੀ ਆ ਜਾਂ ਕੋਈ ਛੋਟੀ ਹੈਗੀ, ਉਹ ਵੀਰ ਕੋਈ ਸੌਦਾ ਇਦਾਂ ਮੰਨ ਕੇ ਕਰੇ ਨਾ ਵੀ ਛੋਟੀ ਹੋਊਗੀ,
ਜੀ ਜੀ। ਵੀ ਕਹਿੰਦਾ ਬਾ ਚਾਹੇ ਵੀਰ ਪੰਜਾਹ ਕਿਲੋਮੀਟਰ ਤੋਂ ਆ ਜਾਏ, ਚਾਹੇ ਤਿੰਨ ਸੌ ਕਿਲੋਮੀਟਰ ਤੋਂ ਆਏ, ਬੰਦੇ ਦੇ ਗਾਂ ਮਨ ਨੂੰ ਲੱਗੂਗੀ।
ਲੱਗੂਗੀ ਬਾਈ।
ਠੀਕ ਹੈ, ਇਹਦਾ ਆਪਾਂ ਨੂੰ ਬੈਕਗ੍ਰਾਉਂਡ ਪਤਾ ਕੁਛ?
ਬਾਈ ਇਹਦੇ ਅੱਗੇ ਜਰਸੀ ਲੱਗਿਆ ਹੋਇਆ ਸੀਮਨ, ਇਹਦਾ ਵੀ ਰਿਕਾਰਡ ਫੁੱਲ ਮਿਲੂਗਾ।
ਜੀ। ਅੱਛਾ, ਰਿਕਾਰਡ ਬਾਇਓਡਾਟਾ ਸਾਰਾ ਇਹਦਾ ਆਪਾਂ ਦੇਵਾਂਗੇ। ਅੱਜ ਦਿਨ ਨੈਟ ਕਿੰਨੇ ਕੱਢਦੀ ਪਈ ਆ?
ਇਹਦੇ ਪੰਜ ਪੰਜ ਸੀਜ਼ਨ ਪਏ ਨੇ ਬਾਈ ਇਹ ਨਾਰਮਲੀ।
ਅੱਛਾ, ਪੰਜ ਸੀਜ਼ਨ ਅਜੇ ਇਹਦੇ ਸੂਣ ਦੇ ਵਿੱਚ ਅੱਜ ਬਾਕੀ ਪਏ ਹੈਗੇ, ਹਨਾ?
ਹਾਂ,
ਤੇ ਰੇਟ ਕੀ ਰਹੂਗਾ ਵੀਰੇ ਦਾ?
ਰੇਟ ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਹੈਗਾ।
ਯੈਸ ਔਰ ਨੋ?
ਜਸ ਨੋ ਦਾ ਕੋਈ ਮਾਨਤਾਨ ਕਰ ਦਾਂਗੇ ਅਗੇ ਬੰਦੇ ਦਾ।
ਠੀਕ ਹੈ।
ਹਾਂ,
ਸੋ ਇੱਕ ਲੱਖ ਵੀਹ ਹਜ਼ਾਰ ਰੁਪਿਆ ਇਹਦਾ ਵੱਛੀ ਦਾ ਰੇਟ ਆ ਗਿਆ ਤੇ ਪੰਜ ਚਾਰ ਦਿਨ ਸੂਣ ਚ ਕੱਢਦੀ ਆ। ਤੇ ਬਾਕੀ ਕੁਆਲਿਟੀ ਦੇਖੋ, ਥੱਲੇ ਹਵਾਨਾ ਵਗੈਰਾ ਸੋਹਣਾ ਸਾਫ ਸੁਥਰਾ ਤੇ ਫਿਟਨੈਸ, ਮੂੰਹ ਮੱਥਾ ਟੋਆ ਵਗੈਰਾ ਦੇਖੋ, ਬੇਲ ਦੇ ਵਿੱਚ ਬਹੁਤ ਲੰਬੀ ਆ। ਗਿਆਰਾਂ ਹਲ ਕਹਿਣ ਦੀ ਗੱਲ ਨਹੀਂ, ਚਾਹੇ ਕੰਪੇਅਰ ਕਰ ਲਿਓ, ਉਹਨਾਂ ਨਾਲ ਮੈਚ ਕਰਦੀ ਪਈ ਹੈਗੀ ਇਹ। ਮੂੰਹ ਮੱਥਾ ਦੇਖੋ ਯਾਰ, ਕਿਆ ਬਾਤ ਆ ਨਜ਼ਾਰੇ ਦਾ। ਕਿਹੜਾ ਸੀਮਨ ਲੱਗਿਆ, ਬਾਇਓਡਾਟਾ ਸਾਰਾ ਆਪਾਂ ਵੀਰ ਨੂੰ ਦੇਵਾਂਗੇ।
ਸਾਰਾ ਮਿਲ ਜੂ ਬਾਈ, ਕੱਲੇ ਕੱਲੇ ਆਪਾਂ ਨੂੰ ਪਤਾ ਹੀ ਗੱਲ ਹੈ ਕਿ ਠੇਕੇ ਬਿਨਾਂ ਰਹਿੰਦਾ ਨਹੀਂ ਆ, ਕਹਿਣ ਨੂੰ ਜਿਹੜਾ ਮਰਜ਼ੀ ਕਹਾ ਲੇ।
ਠੀਕ ਹੈ ਜੀ।
ਤੇ ਬਾਕੀ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਣੀ ਜੀ, ਜਾਨਵਰ ਆਪ ਦੱਸਦੇ ਹੈਗੇ ਵੀ ਹੈਗੇ ਆ ਸਾਡੇ ਚ ਕੁਛ।
ਜਿਹੜਾ ਦੱਸੂ ਸੋ ਚੀਜ਼ ਵੀ ਜੈਨੂਅਨ ਆ। ਤੇ ਗੱਲ ਦੁਬਾਰੇ ਫੇਰ ਰਿਪੀਟ ਕਰਦੇ ਆ, ਤੁਸੀਂ ਇੱਥੇ ਆਓਗੇ ਤਾਂ ਤੁਹਾਡੇ ਮਨ ਨੂੰ ਖਿੱਚ ਦਾ ਕੇਂਦਰ ਇਹ ਵਹਿੜਾਂ ਨੇ ਬਣਨਾਗਾ, ਕਿਉਂਕਿ ਕੁਆਲਿਟੀ ਇਹਨਾਂ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਆ। ਚੰਗੀਆਂ ਵਹਿੜਾਂ ਵੀਰਾਂ ਦੀਆਂ ਪਰਚੇਸ ਕਰੀਆਂ ਨੇ। ਹਾਂਜੀ ਬਾਈ ਜੀ, ਅੱਗੇ ਤਿੰਨ ਨੰਬਰ ਦੀ ਗੱਲ ਕਰੀਏ ਆਪਾਂ।
ਇਹ ਦੂਜਾ ਸੂਆ ਸੂਈ ਆ ਬਾਈ ਬੈੜ, ਇਹ ਕੱਲ ਸ਼ਾਮ ਨੂੰ ਸੂਈ ਆ, ਮਗਰ ਬੱਸੀ ਦਿੱਤੀ ਇਹਨੇ।
ਜੀ। ਅੱਛਾ, ਮਗਰ ਵੱਛੀ ਆ, ਦੂਸਰਾ ਸੂਆ ਤੇ ਜੇਰ ਜੁਰ ਜਮਾ ਡਾਨਾ।
ਹੂੰ ਚਾਹੇ ਜੇਰ ਵਗੈਰਾ ਡਾਨਾ, ਵੀਡੀਓ ਬਣੀ ਵੀ ਆਪਣੇ ਕੋਲੇ, ਠੰਡੀ ਕੇ ਨਹੀਂ ਗਿਆ ਜਿੰਨੀ ਕੀ ਕਰੇ ਲੈ,
ਠੀਕ ਹੈ। ਠੀਕ ਹੈ, ਵੀ ਕਹਿੰਦਾ ਬਾ ਚਾਹੇ ਨਿਆਣਾ ਪਾਓ ਨਾ ਪਾਓ,
ਪਾਓ ਚਾਹੇ ਨਾ ਪਾਓ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ ਲੈ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ, ਹਨਾ ਜੀ।
ਹਾਂ,
ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਵੀਰ,
ਠੀਕ ਆ, ਪੱਚੀ ਕਿਲੋ ਦੁੱਧ ਵਾਲੀ ਬੈੜ ਹੈਗੀ ਆ।
ਖੁੱਲੀ ਆ ਬਈ ਰਾਮ ਨਾਲ।
ਰੇਟ ਕੀ ਰਹਿਣਾ ਜੀ ਇਹਦਾ?
ਰੇਟ ਬਾਈ ਇਹਦਾ ਬਿਆਸੀ ਹਜ਼ਾਰ ਰੁਪਏ ਬੈਠਦਾ ਉਹਨਾਂ ਸਿਰ ਮੁੱਲ ਕਰਾਉਣ ਜਾਂ ਇੱਕ ਪੰਜ ਕਰਾ ਲੈ,
ਸਿਰਫ ਤੋਰੀ ਫਿਰ। ਉਹ ਲੇਵਾ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ, ਫਿਟਨੈਸ ਬਹੁਤ ਆ। ਤੇ ਬਾਕੀ ਰੇਟ ਇਹਦਾ ਪਚਾਸੀ ਹਜ਼ਾਰ, ਹਨਾ?
ਬਿਆਸੀ ਹਜ਼ਾਰ ਰੁਪਏ
ਸੌਰੀ, ਬਿਆਸੀ ਦਾ ਚੱਕਿਆ ਹੀ ਗਿਆ ਸੀ ਆਪਾਂ ਤੋਂ। ਤੇ ਬਿਆਸੀ ਹਜ਼ਾਰ ਦੇ ਵਿੱਚੋਂ ਵੀ ਮਾਣ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਬਾਈ ਬਿਆਸੀ ਹਜ਼ਾਰ ਤੇ ਵੀ।
ਠੀਕ ਹੈ। ਤੇ ਬਾਕੀ ਯਾਰ ਆਹ ਲੇਵਾ ਦੇਖੋ ਯਾਰ, ਕਿਆ ਬਾਤਾਂ, ਜਿਵੇਂ ਆਲੂ ਪੱਟਣ ਵਾਲੇ ਵੀਰ ਪਹਿਲਾਂ ਟੈਂਟ ਲਾਉਂਦੇ ਹੁੰਦੇ ਨਾ, ਉਹ ਸਿਸਟਮ ਦਾ ਲੇਵਾ ਜਮਾ, ਕਿਆ ਬਾਤਾਂ। ਤੇ ਫਿਟਨੈਸ ਲੇਵਾ ਖੁੱਚਾਂ ਤੋਂ ਉੱਪਰ ਵਾਲਾ ਜਮਾ। ਤੇ ਦੁੱਧ ਦੀ ਗੱਲ ਕਰੀਏ,
ਦੁੱਧ ਬਾਈ ਪੱਚੀ ਕਿਲੋ ਖੁੱਲਾ ਖਰਾ ਦੁੱਧ ਪਾਉਣਾ ਜਿਹੜਾ ਰੌਲੇ ਨਹੀਂ ਕੋਈ।
ਠੀਕ ਹੈ
ਤੇਈ ਚੌਵੀ ਕਿਲੋ ਦਾ ਦਿੱਤਾ ਹੋਇਆ ਪਹਿਲਣ ਦਾ, ਆਪਾਂ ਪੱਚੀ ਕਿਲੋ ਦੀ ਮੰਨ ਕੇ ਦੇਣੀ, ਜਿਹੜਾ ਮਰਜ਼ੀ ਪੱਚੀ ਕਿਲੋ ਮੰਨ ਕੇ ਵੀ ਕਰ,
ਠੀਕ ਹੈ। ਤੇ ਬਾਕੀ ਨਿਆਣਾ ਪਾਉਣਾ ਪਾਓ, ਚਾਹੇ ਸਿਆਣਾ ਬੈਠੀ ਚੱਲੇ, ਚਾਹੇ ਨਿਆਣਾ ਬੈਠੀ ਚੱਲੇ ਥੱਲੇ, ਜਿਹੜਾ ਮਰਜ਼ੀ ਵੀਰ ਭੈਣ ਚੋਈ ਚੱਲੇ ਇਹਨੂੰ, ਹਨਾ?
ਕੋਈ ਮਰਜ਼ੀ ਬੈਠੀ ਜਾਏ, ਜਵਾਕ ਚਾਹੇ ਬੈਠਾ, ਬੰਟੇ ਖੇਡੀ ਐ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੈਨੂਅਨ ਗੱਲ ਆ ਜਮਾ ਯਾਰ। ਦੇਖੋ ਯਾਰ, ਆਹ ਦੇਖੋ, ਬਿਆਸੀ ਹਜ਼ਾਰ ਦੇ ਵਿੱਚ ਮਗਰ ਬੱਚੀ ਸੂਈ ਸਵਾਈ, ਦੁੱਧ ਦੀ ਪੱਚੀ ਕਿਲੋ ਦੀ ਐਵਰੇਜ ਇਹਦੀ। ਚਾਰ ਨੰਬਰ ਆਪਾਂ ਸੂਈ ਵੀ ਫੇਰ ਦੇਖਦੇ ਪਏ ਜਰਸੀ।
ਜੱਸ ਵੀਰੇ ਪਹਿਲਣ ਹੈਗੀ, ਮੂੰਹੋਂ ਦੋ ਕਿਤੇ ਕੱਢਦੀ ਆ ਦੰਦ।
ਜੀ ਜੀ।
ਹਾਂ, ਤੇ ਦੋ ਸਾਲ ਤੇ ਐ ਮੰਨ ਕੇ ਚੱਲ ਵੀ ਦੋ ਮਹੀਨੇ ਦੀ ਹੋਊਗੀ, ਚੌਵੀ ਮਹੀਨੇ ਦਾ ਬੱਚਾ ਹੈਗਾ ਜੀ।
ਅੱਛਾ, ਦੋ ਸਾਲ ਦੀ ਹੈ ਸਿਰਫ।
ਹਾਂ, ਚੌਵੀ ਮਹੀਨੇ ਦਾ ਬੱਚਾ ਹੈਗਾ ਜੀ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ?
ਮਗਰ ਬੱਸੀ ਆ ਬਾਈ ਇਹਦੇ ਵੀ, ਬੱਸੀ ਦਾ ਬਹੁਤ ਪਿਆਰੀ ਆਸ ਲੱਗੀ।
ਅੱਛਾ, ਮਗਰ ਬੱਚੀ ਇਹਦੇ। ਆ ਹਾ ਹਾ।
ਅੱਜ ਪੰਜਵਾਂ ਦਿਨ ਆ, ਅਠਾਰਾਂ ਕਿਲੋ ਦੁੱਧ ਤਿਆਰ ਆ ਹੁਣ,
ਅੱਛਾ, ਨੌ ਡੱਬੇ ਇੱਕ ਟਾਈਮ ਦੇ ਮਿਣ ਕੇ ਦੇਵਾਂਗੇ।
ਦੇਵਾਂਗੇ ਬਾਈ ਆਰਾਮ ਨਾਲ।
ਚਵਾਈ ਚੁਈ ਕਿਵੇਂ ਹੈ ਇਹਦੀ?
ਤੇ ਬਾਈ ਦਾ ਬਾਈ ਆਸ ਲੱਗੀ ਇੱਕ ਨੰਬਰ ਆ, ਠੰਡੀ ਜਮਾ, ਧਾਰਾ ਵੀ ਮਾਰ ਕੇ ਦਿਖਾ ਦਿੰਦੇ ਹੈਗੇ।
ਠੀਕ ਹੈ, ਜਿਵੇਂ ਆਪਾਂ ਸ਼ੋਰੂਮ 'ਚ ਜਿਵੇਂ ਸ਼ੋਰੂਮ 'ਚ ਨਵੀਂ ਗੱਡੀ ਘਿਆਉਣਾ ਸਵਾਦ ਜਾ ਆਉਂਦਾ ਆਉਂਦਾ ਸਵਾਦ ਚ ਆਉਣ ਦਾ।
ਹਾਂ, ਤੇ ਪਹਿਲਾਂ ਮੂੰਹ ਮੱਥਾ ਦਿਖਾ ਦੇ। ਮੈਂ ਕਹਣਾ ਬਾਈ ਪੂਰਾ ਐਨ ਸਾਰੇ ਇਹ ਦੁੱਧ ਦੇ ਦੰਦ ਕੱਢਦੀ ਹੈ ਬੱਸੀ,
ਠੀਕ ਹੈ ਠੀਕ ਹੈ ਠੀਕ ਹੈ, ਕੰਪਲੀਟ ਕਰੇ ਨਹੀਂ।
ਕੀ ਕਰੇ ਨਹੀਂ।
ਤੇ ਇਹਦਾ ਵੀਰ ਰੇਟ ਕੀ ਰੱਖਿਆ?
ਰੇਟ ਇਹਦਾ ਬਾਈ ਪਚਾਨਵੇਂ ਹਜ਼ਾਰ ਰੁਪਏ ਦੀ ਬੱਸੀ ਦੇ ਦਾਂਗੇ, ਆਏਗੇ ਬੰਦੇ ਜ਼ਰੂਰ ਮਾਨਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜਾਊਗੀ ਪਚਾਨਵੇਂ ਦੇ ਵਿੱਚੋਂ ਬੱਚੀ ਮੌਕੇ ਤੇ ਨਰਮ ਹੋ ਜੂਗੀ। ਫਿਟਨੈਸ ਲੇਵੇ ਦੀ ਇੰਨੀ ਜ਼ਿਆਦਾ ਆ, ਨਜ਼ਾਰੇਦਾਰ ਆ ਜਮਾ, ਦੁੱਖ ਤੋੜ। ਜਿਹਦੇ ਘਰੇ ਚੱਲੇਗੀ ਘਰ ਦਾ ਸ਼ਿੰਗਾਰ ਬਣੂਗੀ ਜਮਾ।
ਵੀ ਬਰੀਡਿੰਗ ਵਾਲੀਆਂ ਵਹਿੜਾਂ ਨੇ ਬਾਈ, ਵੀ ਜਿਹਨੇ ਬਰੀਡ ਤਿਆਰ ਕਰਨੀ ਹੈ ਜਰਸੀ ਦੀ,
ਬਾਕੀ ਕੱਦ ਬਹੁਤ ਆ ਜਰਸੀ ਜਨਾ
ਕੱਦ ਬਹੁਤ ਨੇ ਬਾਈ, ਕੋਈ ਛੋਟੀ ਮੰਨ ਕੇ ਪਰਚੇਜ ਨਾ ਕਰੇ।
ਜੀ।
ਹਾਂ,
ਪਚਾਨਵੇਂ ਹਜ਼ਾਰ ਦੁੱਧ ਦੀ ਐਵਰੇਜ
ਦੁੱਧ ਬਾਈ ਐ ਮੰਨ ਕੇ ਚੱਲ, ਇਹ ਵੀ ਬੱਸੀ ਮੰਨ ਕੇ ਚੱਲ ਵੀਹ ਤੋਂ ਬਾਰ-ਬਾਰ ਉੱਤੇ ਦੁੱਧ ਦੂ ਖੁੱਲਾ ਖਰਾ, ਐ ਚੌਵੀ ਪੱਚੀ ਕਿਲੋ ਵੀ ਪਾਊ ਬੰਦੇ, ਪਰ ਕੇਅਰ ਤੇ ਆ ਬਾਈ, ਸਾਂਭਣ ਵਾਲਾ ਚਾਹੀਦਾ ਬੱਸੀ ਨੂੰ।
ਇੱਕੀ ਬਾਈ ਕਿਲੋ ਵਾਲੀ ਹੈਗੀ ਆ। ਠੀਕ ਹੈ, ਸਾਹਮਣੇ ਵਾਲਾ ਵੀਰ ਹੋਇਆ ਬਾਈ ਤੇਈ ਰੇ ਜੀ।
ਬਰੀਡ ਵਾਲੀ ਜਿੰਨਾ ਮਰਜ਼ੀ ਦੁੱਧ ਲੈ ਲੇ, ਜਿੰਨੇ ਮਰਜ਼ੀ ਬੱਚੇ ਲੈ ਲੇ ਤੋਂ।
ਰੇਟ ਪਚਾਨਵੇਂ ਹਜ਼ਾਰ,
ਪਚਾਨਵੇਂ ਸਿਰਫ ਪਚਾਨਵੇਂ ਦੇ ਹੀ ਦੇਣੀ ਆ।
ਮਗਰ ਬੱਚੀ ਸੂਈ ਸਵਾਈ, ਜੇਰ ਧਾਰ ਓਕੇ।
ਸੂਈ ਸਵਾਈ ਬਾਈ ਮਾਰ ਓਕੇ ਆ ਬਾਈ।
ਬਾਈ ਜੀ ਪੰਜ ਨੰਬਰ ਤੇ ਐਰ ਸ਼ਹਿਰ।
ਇਹ ਵੀ ਪਹਿਲਣ ਹੈਗੀ, ਮੂੰਹੋਂ ਦੋ ਦੰਦ ਆ ਜੀ, ਇਹਦੇ ਵੀ ਇਹ ਚੌਦਾਂ ਦਿਨ ਬਾਕੀ ਪੈਣਗੇ।
ਵੱਡੀ ਬੁੱਢੀ ਬਹੁਤ ਆ ਇਹਦਾ ਯਾਰ, ਵੱਡੀ ਬਹੁਤ ਆ ਹਨਾ।
ਵੱਡੀ ਬਹੁਤ ਆ ਵੀਰੇ ਬੱਸੀ, ਸਾਰੇ ਪਾਸ ਛੋਟੇ ਆਪਣੇ ਕੋਲ ਹੈ ਨਹੀਂ ਕਦੇ ਲਿਆ ਆਪਾਂ ਨੇ ਵੀ, ਮਾਲ ਆਪਣੇ ਕੋਲ ਵੱਡਾ ਹੀ ਹੁੰਦਾ ਗਾ।
ਕਿੰਨੇ ਕਿੰਨੇ ਦਿਨ ਬਾਕੀ ਦੱਸੇ ਇਹਦੇ?
ਇਹ ਚੌਦਾਂ ਦਿਨ ਪੈਂਦੀ ਪੈਣੀ, ਇੱਕ ਤਰੀਕ ਨੂੰ ਦਿਨ ਪੂਰੇ ਨਹੀਂਗੇ, ਠੰਡੀ ਇੰਨੀ ਕੁ ਜਿੰਨੀ ਕਹਦੇ ਇਹ ਵੀ।
ਅੱਛਾ, ਹਾਲੇ ਤਾਂ ਹਵਾਨਾ ਫਿਰ ਸੱਠ ਪਰਸੈਂਟ ਹੀ ਬਣਿਆ।
ਹਾਏ ਲੇਵੇ ਦੀ ਬਈ ਪਹਿਲਾਂ ਐ ਦੇਖ, ਕੋਈ ਭਾਲ ਨਹੀਂ ਪਾਉਣੀ ਕੀਤੀ ਸ਼ੁਰੂ, ਪਹਿਲਾਂ ਲੇਵਾ ਦੇਖੋ ਕਿੰਨਾ ਖੁੱਲਾ ਹੈਗਾ।
ਠੀਕ। ਦੁੱਧ ਕਿੰਨਾ ਕੁ ਪਾ ਦੂ ਹਾਈਐਸਟ ਇਹ?
ਦੁੱਧ ਬਈ ਅਗਲੀ ਦੀ ਕੇਅਰ ਤੇ ਹੈਗਾ, ਆਪਾਂ ਨੂੰ ਉਮੀਦ ਹੈਗੀ ਵੀ ਜਦ ਜਿੰਨੀ ਮਰਜ਼ੀ ਗਰਮੀ ਪੈ ਜੇ ਪੱਚੀ ਕਿਲੋ ਤੋਂ ਉੱਤੇ ਤੀਹ ਕਿਲੋ ਦਾ ਛੱਡੇ ਦੁੱਧ ਬੱਸੀ ਦਊਗੀ ਖੁੱਲ੍ਹੇ ਹੀ।
ਦੰਦੋਂ ਕਿਵੇਂ ਆ ਗਈ ਇਹ?
ਦੰਦੋਂ ਦੋਂਦੀ ਹੈ ਜੀ ਇਹ ਵੀ,
ਅੱਛਾ, ਦੰਦੋਂ ਦੋ ਦੰਦ ਕੱਢਦੀ ਪਈ ਆ ਹਲੇ।
ਇਹ ਵੀ ਦੁੱਧ ਦੇ ਕੱਢਦੀ ਹੋਈ ਹੈ ਜੀ।
ਬਹੁਤ ਵੀਰ ਕਹਿੰਦੇ ਆ ਕਿ ਐਰ ਸ਼ਹਿਰ ਲੈਣੀ ਆ, ਲੈਣੀ ਚੰਗੀ ਆ। ਸੋ ਐਰ ਸ਼ਹਿਰ ਦਾ ਤੁਹਾਨੂੰ ਦਿਖਾਈਏ ਇੱਕ ਤੇ ਦਿਖਾਤੀ ਅੱਗ ਲੱਗੜੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਟੌਪ ਕਲਾਸ ਟੀਸੀ ਵਾਲਾ ਵੀਰ ਕਿਵੇਂ ਲੈਣਾ ਔਖਾ ਨਹੀਂ ਹੁੰਦਾ, ਉਹ ਗੱਲ ਆ ਜਮਾ।
ਮੂੰਹ ਦੇਖੋ ਜੀ,
ਵੀਰ ਵੀ ਮੁਸ਼ਕਲ ਨਾਲ ਲੱਭ ਕੇ ਲੈ ਕੇ ਆਏ ਆ। ਤੇ ਇਹਦਾ ਫਿਰ ਰੇਟ ਵੀਰੇ ਕੀ ਰੱਖਿਆ?
ਇਹ ਇੱਕ ਦਸ ਦੀ ਦੇਣੀ ਹੈ ਵੀਰੇ,
ਅੱਛਾ, ਇੱਕ ਲੱਖ ਦਸ ਹਜ਼ਾਰ ਦੇ ਵਿੱਚ ਵੱਡੇ ਕੱਦ ਕਾਠ ਵਾਲੀ ਐਰਸਰ ਦੇ ਦਾਂਗੇ ਆਪਾਂ ਬੰਦਿਆਂ ਨੂੰ।
ਇੱਕ ਦਸ ਦੀ ਸਿਰਫ ਦੇ ਦਾਂਗੇ।
ਤੇ ਯਾਰ ਆਹ ਥਣ ਤੋਂ ਦੇਖ ਕੇ ਆ ਬਾਤਾਂ ਫੁੱਟ ਫੁੱਟ ਦੀ ਵੀ ਵੀ ਆ ਥਣਾਂ ਦੇ ਵਿੱਚ।
ਪਹਿਲਾਂ ਗਾੜੀ ਦੇਖ ਬਾਈ ਕਿੰਨੀ ਹੈਗੀ। ਹਾਂ, ਤੇ ਮਗਰ ਲੇਵਾ ਦੇਖ ਕਿੱਥੋਂ ਸਟਾਰਟ ਕਰਿਆ ਇਹਨੇ, ਜਮਾ ਦੇਖੀ ਇੱਥੋਂ ਆਹ ਚੀਜ਼ ਤੋਂ ਸਟਾਰਟ ਕਰਿਆ,
ਸੁਣਾ ਦੇ ਇੱਥੇ ਤੱਕ ਠੋਕੂ ਜਾਵਾਂ।
ਜਮਾ ਵੀ ਤਾਹਾਂ ਤੱਕ ਠੋਕਣਾ ਇਹਨੇ ਲੇਵਾ।
ਇੱਕ ਦਸ ਚੋਂ ਮਾਨਤਾਨ ਤਾਂ ਕਰਾਂਗੇ।
ਮਾਨ ਤਾਨ ਕਰ ਦਾਂਗੇ ਵੀਰੇ, ਆਏ ਗਏ ਬੰਦੇ ਜ਼ਰੂਰ ਮਾਨ ਕਰ ਦਾਂਗੇ।
ਠੀਕ ਹੈ, ਇਹ ਆ ਗਈ ਪੰਜਵੇਂ ਨੰਬਰ ਤੇ ਯਾਰ ਸਰ।
ਪੰਜਵੇਂ ਨੰਬਰ ਤੇ।
ਸੋ ਫਿਰ ਪਾਣੀ ਪੂਣੀ ਦੇਖੋ ਯਾਰ, ਕਿਆ ਬਾਤਾਂ, ਤੇ ਸ਼ੌਂਕ ਜਨਾ ਸਾਂਭੀ ਵੀ ਪੂਰੀ ਜਮਾ ਹਨਾ।
ਬਾਈ ਸੌਂਕ ਨਾਲ ਐਚ ਐਫ ਦੇ ਪੇਟੋਂ ਹੋਈ ਵੀ ਹੈਗੀ। ਮਾਂ ਦਾ ਵੀ ਰਿਕਾਰਡ ਬਹੁਤ ਵਧੀਆ ਆ, ਪੈਂਤੀ ਕਿਲੋ ਤੇ ਦੁੱਧ ਦਿੱਤਾ ਵੀ ਦੀ ਮਾਂ ਦਾ ਦੂਸਰੀ ਦਾ।
ਠੀਕ ਹੈ, ਹੁਣ ਜਿਵੇਂ ਇਹਦੇ ਬੰਦਾ ਜਰਸੀ ਦਾ ਸੀਮਨ ਲਗਾ ਲੂਗਾ ਤਾਂ ਫਿਰ ਚਾਰ ਚੰਦ ਤਾਂ ਜਰਸੀ ਲੱਗਿਆ ਵਾ।
ਜਰਸੀ ਦਾ ਭਰਿਆ ਹੋਇਆ ਬਾਈ, ਜਰਸੀ ਸਿਮ ਲਾਇਆ ਹੋਇਆ।
ਸੋ ਇਹਨੇ ਜਰਸੀ ਵੱਛੀ ਦੇ ਦਿੱਤੀ ਯਾਰ, ਕਿਵੇਂ ਨਾ ਰਿੰਗਾਂ 'ਚ ਖੜੂ ਜਾ ਕੇ ਹਨਾ।
ਮੈਂ ਕਹਿੰਦਾ ਬਾਈ ਯਾਰ ਮਸਲਾ ਹੀ ਨਹੀਂ ਆ ਗਿਆ, ਮੰਨ ਕੇ ਚੱਲ ਵੀ ਤੀਜੀ ਚੌਥੀ ਪੀੜ੍ਹੀ ਜਨਰੇਟ ਹੋ ਜੂਗੀ।
ਜਮਾ ਜਾਈ ਨੂੰ ਗੱਲਾਂ। ਛੇ ਨੰਬਰ ਬੈਠ ਦੇਖਿਆ ਨੇ ਆਪਾਂ, ਸੂਈ ਵੀ ਹਨਾ,
ਇਹ ਵੀ ਬਈ ਪਹਿਲਾਂ ਨਾ ਦੋ ਦੰਦ ਹੈਗੀ,
ਦੋਨਾਂ ਦਾ ਵੱਡੀ ਡਬਲ ਬਹੁਤ ਆ ਹਨਾ।
ਡਬਲ ਬਹੁਤ ਆ ਬਾਈ। ਬੱਸੀ ਆਈਡੀਆ ਕੱਦ ਤੋਂ ਆਈਡੀਆ ਲਾ ਲਈ ਵੀ ਕਿੱਡੀ ਹੋਊਗੀ।
ਬੱਚਾ ਇਹਨੇ ਕੀ ਦੇਤਾ?
ਬੱਸਾਂ ਮਾਂ ਵੀ
ਤੇ ਸੂਈ ਨੂੰ ਟਾਈਮ ਕਿੰਨਾ ਹੋਇਆ?
ਸੂਈ ਨੇ ਅੱਜ ਪਰਸੋਂ ਸੂਈ ਹੈ ਸ਼ਾਮ ਨੂੰ, ਅੱਜ ਦੂਜਾ ਦਿਨ ਮੰਨ ਲਈ, ਚੌਥਾ ਡੰਗ ਹੋ ਜੂਗਾ।
ਠੀਕ ਹੈ,
ਤੇ ਐ ਮੰਨ ਕੇ ਚੱਲ ਵੀ ਦੁੱਧ ਦੀ ਹੁਣ ਸਟਾਰਟਿੰਗ ਐ ਮੰਨ ਕੇ ਚੱਲ ਵੀ ਅਠਾਰਾਂ ਤੋਂ ਉੱਨੀ ਕਿਲੋ ਬੋਲੀ ਤੋਂ ਸਟਾਰਟ ਹੈਗੀ।
ਕਿੰਨਾ ਹਾਈਐਸਟ ਪੀਕ ਕਰਵਾ ਦੂਗੀ?
ਹਾਈਐਸਟ ਬਾਈ ਜਿਵੇਂ ਗਰਮੀ ਹੈ ਦੁੱਧ ਬਸ ਸਤਾਈ ਅਠਾਈ ਕਿਲੋ ਆਰਾਮ ਨਹੀਂ ਪਾਊਗੀ।
ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਰਹਿਣਾ ਬੱਸੀ ਦਾ,
ਇੱਕ ਲੱਖ ਵੀਹ ਹਜ਼ਾਰ ਦੀ, ਦੁੱਧ ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ,
ਦਊਗੀ ਆਰਾਮ ਨਾਲ ਬਾਈ।
ਤੇ ਮੂੰਹੋਂ ਦੋ ਦੰਦ ਆ।
ਤੀਹ ਕਿਲੋ ਵੀ ਦੇ ਸਕਦੀ ਹੈ ਕਿ ਪਲੱਸ, ਉਹ ਅਗਲੇ ਦੀ ਕੇਅਰ ਤੇ ਹੈ ਬਾਈ।
ਠੀਕ ਹੈ,
ਠੀਕ ਹੈ ਨਾ ਗੱਲ, ਦੁੱਧ ਤਾਂ ਸੇਵਾ ਦਾ ਹੁੰਦਾਗਾ।
ਸੋ ਫੇਸ ਬਿਊਟੀ ਵਗੈਰਾ ਦੇਖੋ, ਬੈੜ ਕਾਦੀ ਹੈ ਯਾਰ, ਕਿਆ ਬਾਤਾਂ। ਨਾਗ ਦਾ ਬੱਚਾ ਹੀ ਹੈ ਜਮਾਂ, ਨਾਗ ਦਾ ਬੱਚਾ ਇਸ ਵੱਲ ਕਾਲਾ ਰੰਗ, ਗਰਮੀ ਵਾਲਾ ਤੋਹਫਾ, ਥਣ ਹਾਥੀ ਚਵਾਈ ਵਾਲਾ। ਦੋ ਜਾਣੇ ਬਹਿ ਗਏ, ਇੱਕ ਉਰਲੇ ਪਾਸੇ ਇੱਕ ਪਹਿਲੇ ਪਾਸੇ।
ਆ ਲੈ ਬਾਈ ਤੁਰੀ ਜਾਂਦੀ ਵੀ ਗਾਲਾ ਵੱਢੀ ਤੁਰੀ ਜਾਂਦੀ ਹੈ
ਕਿਆ ਬਾਤ ਆ, ਜਿਵੇਂ ਕਹਿੰਦਾ ਚਮਕ ਧਮਕ, ਸਾਂਭ ਸੰਭਾਲ, ਇਹਨੂੰ ਜਿੰਨੀ ਸਾਂਭ ਲੂਗਾ ਉਨੀ ਦੁੱਧ ਲੈ ਲੂ ਬੰਦਾ ਹਨਾ।
ਜਿੰਨੇ ਮਰਜੀ ਬਾਈ। ਮੱਝਾਂ ਵਾਲਾ ਅਸਲ ਥਣ ਲੱਗਿਆ ਹੈਗਾ, ਡੈਰੀ 'ਚ ਬੰਦੇ ਨੇ ਕੰਮ ਲੈਣਾ ਜਿਵੇਂ ਮਰਜੀ ਹਨਾ, ਜਿਵੇਂ ਲੁਧਿਆਣਾ ਹੋਵੇ ਜਾਂ ਜਲੰਧਰ ਹੋਵੇ ਡੈਰੀਆਂ ਵਾਲੇ, ਉਹ ਤੇਰੀ ਅਸਲ ਬੱਸੀ ਹੈਗੀ।
ਠੀਕ ਹੈ, ਹੂੰ ਠੀਕ ਹੈ, ਆਰਾਮ ਨਾਲ ਦੁੱਧ ਤੇ ਲਾ ਲਓ, ਨਜ਼ਾਰੇਦਾਰ ਜਮਾ ਹਨਾ।
ਦੁੱਧ ਤੇ ਆਰਾਮ ਨਾਲ ਬਾਈ ਨਜ਼ਾਰੇ।
ਇਹ ਰੇਟ ਚੋਂ ਗੁੰਜਾਇਸ਼ ਹੋ ਜੂਗੀ ਇੱਕ ਵੀਹ ਚੋਂ।
ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ, ਕਹਿੰਦਾ ਬਈ ਇੱਕ ਤੇ ਆ ਯਾਰ ਕਿਆ ਬਾਤ ਆ ਹਨਾ,
ਮੁੱਠੀ ਵਾਲਾ ਥਣ ਬਾਈ ਲੈ,
ਚੋਣ ਦਾ ਵੀ ਸਵਾਦ ਆਉਂਦਾ ਉਹ ਜਮਾ।
ਮੈਂ ਕਹਣਾ ਪੂਰਾ ਵਧੀਆ ਬਾਈ।
ਗੱਬਣ ਬੈੜ ਆਪਾਂ ਦੇਖੀ ਜਾਂਦੇ ਇੱਕ ਤੇ ਯਾਰ ਮੱਝਾਂ ਦੇ ਨਾਲ ਨਾਲ ਮਿਲਦੀ ਆ ਜਮਾ।
ਬਾਈ ਜਮਾ ਇੱਕ ਤਰ੍ਹਾਂ ਦੀ ਮੱਝ ਹੀ ਆ, ਐ ਮੰਨ ਕੇ ਚੱਲ ਵੀ ਚੌੜੀ ਕਿੰਨੀ ਹੈਗੀ, ਪੈਟ ਪੁੜਾ ਹੋਰ ਮੱਝਾਂ ਥਣਾ ਅਸਲ ਲੇਵਾ। ਠੀਕ ਹੈ ਨਾ ਗੱਲ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਬਾਈ ਮਾਲਕਾਂ ਨੇ ਆਪਾਂ ਨੂੰ ਦੱਸਿਆ ਸੀ ਪਹਿਲਾਂ ਨੇ ਛੱਬੀ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ,
ਹਾਂ
ਤੇ ਐਤਕੀ ਮੰਨ ਕੇ ਚੱਲੀ ਅੰਦਾਜ਼ਾ,
ਦੁੱਧ ਬਾਈ ਬੈਠ ਨੂੰ ਚਾਹੀਦਾ ਵੀ ਤੀਹ ਕਿਲੋ ਦੁੱਧ ਦਊਗੀ,
ਚਾਹੇ ਛੱਬੀ ਸਤਾਈ ਬੰਦਾ ਮੰਨ ਲੇ,
ਚਾਹੇ ਅਠਾਈ ਕਿਲੋ ਮੰਨ ਕੇ ਵੀਰੇ ਲੈ ਲੈ, ਦੁੱਧ ਦਊਗੀ ਫੈਟ ਵਾਲਾ ਨਾ ਗਰਮੀ ਮੰਨੇ। ਠੀਕ ਹੈ ਨਾ ਗੱਲ, ਵੀ ਇੱਕ ਤਰ੍ਹਾਂ ਦੀ ਮੱਝ ਹੀ ਹੈਗੀ।
ਦੋ ਮੱਝਾਂ ਦਾ ਮੁਕਾਬਲਾ ਕਰਨਾ ਨੇ।
ਦੋ ਮੱਝਾਂ ਖੁੱਲਾ ਮੁਕਾਬਲਾ ਕਰੂ ਬਾਈ।
ਰੇਟ ਕਿੱਥੇ ਗਾਜੂ ਇਹਦਾ?
ਰੇਟ ਬਾਈ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਸਿਰਫ, ਮਾਨਤਾਨ ਕਰ ਦਾਂਗੇ ਹੈਗੇ ਬੰਦੇ ਦਾ।
ਗੁੰਜਾਇਸ਼? ਸੋ ਪਚਾਨਵੇਂ ਹਜ਼ਾਰ ਚੋਂ ਆਏ ਬੰਦੇ ਦਾ ਮਾਣ ਤਾਣ ਹੋਊਗਾ। ਪਰ ਜਿਹੜੇ ਵੀਰ ਕਹਿੰਦੇ ਅੱਜ ਮੱਝ ਲਾਉਣੀ ਆ ਅਸੀਂ, ਮੱਝ ਦਾ ਬਾਈ ਜੀ ਡੇਢ ਲੱਖ ਦੀ ਹੋਊਗੀ, ਹੋਈ ਪਈ ਆ। ਰੋਜ਼ ਕੰਮ ਕਰਦੇ ਆ, ਮੱਝਾਂ ਦੇਖਦੇ ਆ, ਲਿਆਉਂਦੇ ਵੀ ਆ, ਬਹੁਤ ਜ਼ਿਆਦਾ ਇੱਕ ਮੱਝ ਵਿਕਾਊ ਹੁੰਦੀ ਆ। ਤੇ ਲੈਣ ਵਾਲੇ ਬਾਈ ਜੀ ਇੱਕ ਮੇਰਾ ਗੰਦ ਰੱਖਣਾ, ਦੋ ਵਾਰ 'ਚ ਖੜੇ ਹੁੰਦੇ ਆ।
ਉਹ ਗੱਲ ਆ। ਪਰ ਅੱਜ ਦੇ ਟਾਈਮ 'ਚ ਜਿਹੜੇ ਵੀਰ ਕਹਿੰਦੇ ਚੌਵੀ ਪੱਚੀ ਕਿਲੋ ਦੁੱਧ ਅਸੀਂ ਲੈਣਾ ਹੈਗਾ, ਆਹ ਵਹਿੜ ਤੁਹਾਨੂੰ ਨਜ਼ਾਰੇ ਲਿਆ ਦੂ। ਤੁਹਾਡੇ ਖੁੱਲਾ ਹਵਾ ਹਰ ਥਾਂ ਹੋਇਆ ਤੇ ਨਜ਼ਾਰੇਦਾਰ ਪੱਚੀ ਛੱਬੀ ਕਿਲੋ ਦੁੱਧ ਇਹਨੇ ਸਤਾਈ ਤੇ ਚੱਲਣਾ। ਬਾਰਾਂ ਤੇਰਾਂ ਕਿਲੋ ਵਾਲੀ ਕੈਨੀ ਇੱਕ ਡੰਗ ਦੀ ਭਰਿਆ ਕਰੂਗੀ ਤੇ ਦੁੱਧ ਪਿਆ ਕਰੂ, ਫੈਟ ਨਾਲ ਦੱਸਿਆ ਕਰੂਗਾ। ਤੇ ਕਹਿੰਦਾ ਬਾਬਾ ਜੀ ਐਵਰੇਜ ਚੱਲੀ ਜਾਵੇ ਦੁੱਧ ਪੰਤਾਲੀ ਸੰਤਾਲੀ ਦੇ ਨੇੜੇ ਵੱਜੂਗਾ,
ਬਈ ਆਰਾਮ ਨਹੀਂ ਜਾਊ ਬਈ, ਜਿਵੇਂ ਮਰਜ਼ੀ ਮੱਝਾਂ ਦੇ ਪਾਈ ਜਾਵੇ, ਸੱਤ ਮਈਆਂ ਦੇ ਤੇ ਇੱਕ ਗਾਂ ਦਾ, ਦੋ ਮਈਆਂ ਖੁੱਲਾ ਮੁਕਾਬਲਾ ਕਰੂਗੀ।
ਪੰਜਾਹ ਰੁਪਏ ਦੇ ਟੱਕਰ ਦਊਗਾ ਇਕੱਲੇ ਗਾਂ ਦਾ ਵੀ ਕਰੂਗੀ। ਤੇ ਪਚਾਨਵੇਂ ਚ ਮਾਨਤਾਨ
ਹਾਂ, ਦੋ ਮਈਆਂ ਦੇ ਆਪਾਂ ਨੂੰ ਸਾਢੇ ਤਿੰਨ ਲੱਖ ਰੁਪਏ ਲਾਉਣਾ ਪਊਗਾ।
ਜਮਾ ਲੱਗਦਾ
ਮੈਂ ਕਹਿੰਦਾ ਦੋ ਦੋਨਾਂ ਦਾ ਅਲੱਗ ਦੁੱਧ ਪਾਈ ਚੱਲੇ, ਇਹਦਾ ਅਲੱਗ ਦੱਸ ਦੂ ਵੀ ਕਿਹੜੀ ਮੂਹਰੇ ਜਾਂਦੀ ਹੈਗੀ।
ਪਚਾਨਵੇਂ ਹਜ਼ਾਰ ਚੋਂ ਰੇਟ ਤੇ ਘੱਟ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਵੀਰੇ, ਕਰ ਦਾਂਗੇ।
ਸੋ ਯਾਰ ਆਹ ਥਣ ਦਿਖਾ ਦੇ ਇੱਕ ਵਾਰੀ ਹੋਰ ਯਾਰ, ਕਿਆ ਬਾਤ ਆ ਯਾਰ।
ਖਾਣ ਪੀਣ ਨੂੰ ਇੰਨੀ ਖੁੱਲੀ ਗਾ ਦੇ ਲੈ, ਤੇਰੇ ਸਾਹਮਣੇ ਖੁੱਲੀ ਹੈਗੀ, ਪਾਣੀ ਵੀ ਹੋਰ ਕੋਈ ਖਾਣ ਪੀਣ ਵਾਲੀ ਵੀ ਕੋਈ ਦਿੱਕਤ ਨਹੀਂ ਹੈਗੀ।
ਐਂ ਨਹੀਂ ਕਰਦਾ ਵੀ ਮੋਬਾਈਲ ਜਰਾ ਰੱਖ ਕੇ ਪਾਸੇ ਤੇ ਬਹਿ ਜੇ ਥੱਲੇ, ਸੂਈ ਹੋਵੇ ਨਾ ਚੋਣ ਦਾ ਸਵਾਦ ਆਊ ਉਹਨਾਂ ਜਮਾ ਹਨਾ।
ਬੜੀ ਨਿੱਘੇ ਸੁਭਾਅ ਦੀ ਵੈੜ ਆਈ।
ਸੋ ਯਾਰ ਬਾਕੀ ਪਿੱਠ ਉੱਪਰ ਦੀ ਬਣਤਰ ਦੇਖੋ ਇਹਦਾ ਉੱਪਰ ਤੋਂ ਲੈ ਕੇ ਥੱਲੇ ਤੱਕ ਰੇਟ ਪਈ ਆ। ਨਾਲ ਤੁਹਾਨੂੰ ਦਿਖਾ ਦਈਏ ਆਪਾਂ, ਕੋਈ ਵੀ ਬੈਡ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਦੋ ਤਿੰਨ ਸੂਈਆਂ ਵੇ, ਬਾਕੀ ਗੱਭਣਾ। ਜਰਸੀ ਐਰਸ਼ਰ ਐਚ ਐਫ ਹਰ ਇੱਕ ਪ੍ਰਕਾਰ ਦੀ ਵੀਰੇ ਕੋਲ ਬੈੜ ਆ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਅਠਾਨਵੇਂ ਸੱਤ ਸੌ ਅਠੱਤਰ ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇ ਲਈ।